ਮੈਂ ਹਰ ਰੋਜ਼ ਕਿਤੇ ਨਾ ਕਿਤੇ ਪ੍ਰੋਗਰਾਮ ਤੇ ਜਾਂਦਾ, ਦੋ ਦੋ ਤਿੰਨ ਤਿੰਨ ਪ੍ਰੋਗਰਾਮ ਹੁੰਦੇ ਨੇ ਹਰ ਰੋਜ਼, ਕਿਤੇ ਨਾ ਕਿਤੇ ਕੋਈ ਉਦਘਾਟਨ, ਕੋਈ ਨੌਕਰੀਆਂ ਵੰਡਣੀਆਂ, ਕੋਈ ਕਿਸੇ ਹੋਰ ਸੜਕਾਂ ਦੇ ਉਦਘਾਟਨ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਆਮ ਆਦਮੀ ਕਲੀਨਿਕ ਬਣ ਰਹੇ ਨੇ। ਇਦਾਂ ਦੇ ਫੰਕਸ਼ਨ ਪੰਜਾਬ ਦੇ ਵਿੱਚ ਹੋਣੋਂ ਬੰਦ ਹੋ ਗਏ ਸੀ, ਕਿਉਂਕਿ ਹਾਕਮਾਂ ਦਾ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ ਸੀ, ਉਹਨਾਂ ਦਾ ਧਿਆਨ ਪੰਜਾਬ ਨਾਲੋਂ ਵੱਧ ਪਰਿਵਾਰ ਵੱਲ ਹੋ ਗਿਆ ਸੀ। ਆਪਣੇ ਪਰਿਵਾਰ, ਆਪਣੇ ਪਰਿਵਾਰ, ਬਸ ਹੋਰ ਕੁਝ ਨਹੀਂ। ਜੋ ਆਉਂਦਾ ਤੂੰ ਸਾਨੂੰ ਕੀ ਦੇਣਾ, ਬਸ ਹੋਰ ਕੁਝ ਨਹੀਂ। ਜੋ ਆਉਂਦਾ ਉਹ 'ਚ ਸਾਡਾ ਹਿੱਸਾ ਕੀ ਹੋਊਗਾ, ਬਸ ਹੋਰ ਕੁਝ ਨਹੀਂ। ਤੁਸੀਂ ਸੋਚੋ, ਉਹ ਕਿਹਾ ਗਿਆ ਨਾ ਕਿ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਪਰਜਾ ਭਿਖਾਰੀ। ਕਨਫਲਿਕਟ ਆਫ ਇੰਟਰਸਟ। ਜੇ ਮੁੱਖ ਮੰਤਰੀ ਦੀਆਂ ਆਪਦੀਆਂ ਬੱਸਾਂ ਹੋਣਗੀਆਂ, ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ? ਕਿਉਂ ਦੇਊਗਾ ਸਰਕਾਰੀ ਬੱਸਾਂ ਚੱਲਣ? ਉਹਦੀਆਂ ਆਪਦੀਆਂ ਬੱਸਾਂ ਨੂੰ ਘਾਟਾ ਪਊਗਾ। ਜੇ ਮੁੱਖ ਮੰਤਰੀ ਦੇ ਆਪਦੇ ਹੀ ਸਕੂਲ ਹੋਣਗੇ ਪ੍ਰਾਈਵੇਟ, ਉਹ ਸਰਕਾਰੀ ਕਿਉਂ ਚੱਲਣ ਦੇਊਗਾ? ਉਹ ਕਹੂਗਾ ਮੇਰੇ ਕੋਲੇ ਆਉਣ ਬੱਚੇ ਸਾਰੇ। ਜੇ ਮੁੱਖ ਮੰਤਰੀ ਦਾ ਆਪਦਾ ਪ੍ਰਾਈਵੇਟ ਹਸਪਤਾਲ ਹੋਊਗਾ, ਉਹ ਸਰਕਾਰੀ ਕਿਉਂ ਬਣਾਊਗਾ? ਉਹ ਕਹੂਗਾ ਮੇਰੇ ਕੋਲੇ ਆਉਣ। ਇਹਨੂੰ ਕਨਫਲਿਕਟ ਆਫ ਇੰਟਰਸਟ ਕਹਿੰਦੇ ਆ। ਸੋ ਅਸੀਂ ਇਹ ਕੰਮ ਸਿਰੇ ਤੋਂ ਜ਼ੀਰੋ ਟੋਲਰੈਂਸ ਰੱਖੀ ਹੈ ਇਸ ਮਾਮਲੇ 'ਚ। 40,000 ਤੋਂ ਵੱਧ ਨੌਕਰੀਆਂ ਦਿੱਤੀਆਂ 2 ਸਾਲਾਂ 'ਚ, 15 ਦਿਨਾਂ ਨੂੰ 2 ਸਾਲ ਹੋਣਗੇ। ਅੱਜ 29 ਫਰਵਰੀ ਹੈ, 16 ਮਾਰਚ ਨੂੰ 2 ਸਾਲ ਹੋ ਜਾਣਗੇ। 40,000 ਤੋਂ ਵੱਧ ਨੌਕਰੀਆਂ ਸਰਕਾਰੀ, ਕੋਈ ਪਟਵਾਰੀ ਮੁੰਡੇ ਕੁੜੀਆਂ, ਕੋਈ ਸਬ ਇੰਸਪੈਕਟਰ, ਕੋਈ ਐਸਡੀਓ, ਕੋਈ ਕਲਰਕ ਲੱਗੇ, ਪਰ ਸਾਰੀਆਂ ਨੌਕਰੀਆਂ ਔਨ ਮੈਰਿਟ ਬੇਸ। 1 ਰੁਪਈਆ ਵੀ ਕੋਈ ਹੱਥ ਖੜਾ ਕਰਕੇ ਕਹਿ ਦੇ ਕਿ ਮੈਂ ਇੱਥੋਂ ਲਿਆ ਸੀ, ਜਾਂ ਕੋਈ ਸਿਫਾਰਿਸ਼। ਜੇ ਕੋਈ 700 ਨੰਬਰਾਂ ਦਾ ਪੇਪਰ ਹੈ, ਕਿਸੇ ਮੁੰਡੇ ਦੇ ਜਾਂ ਕੁੜੀ ਦੇ 680 ਨੰਬਰ ਆ ਗਏ, ਪਰ ਉਹ ਇਸ ਕਰਕੇ ਉਹਦੀ ਸਿਲੈਕਸ਼ਨ ਨਹੀਂ ਹੋ ਸਕੀ ਕਿ ਉਹਦੇ ਬਾਪੂ ਨੂੰ ਕੋਈ ਐਮਐਲਏ ਨਹੀਂ ਜਾਣਦਾ ਸੀ, ਜਾਂ ਉਹਦੀ ਪਹੁੰਚ ਨਹੀਂ ਸੀ, ਜਾਂ ਉਹਦੇ ਕੋਲ ਪੈਸੇ ਨਹੀਂ ਸੀ, 550 ਨੰਬਰ ਵਾਲਾ ਨੌਕਰੀ ਲੈ ਗਿਆ, ਜਿਵੇਂ ਪਹਿਲਾਂ ਹੁੰਦਾ ਸੀ। ਇੱਥੇ ਨਹੀਂ ਹੁੰਦਾ ਹੁਣ। ਮੈਨੂੰ ਅੱਜ ਵੀ ਇਸ ਹਸਪੀਟਲ ਦੇ ਸਟਾਫ ਮਿਲਿਆ, ਕੋਈ ਮੋਹਾਲੀ ਤੋਂ, ਕੋਈ ਸੁਨਾਮ ਤੋਂ, ਕੋਈ ਜਲੰਧਰ ਤੋਂ, ਕੋਈ ਅੰਮ੍ਰਿਤਸਰ ਤੋਂ, ਬਠਿੰਡੇ ਤੋਂ, ਫਰੀਦਕੋਟ ਤੋਂ। ਔਰ ਮੈਂ ਇਹਨਾਂ ਨੂੰ ਇਹ ਪੁੱਛਿਆ, ਮੈਂ ਕਿਹਾ ਕੋਈ ਪੈਸਾ ਤਾਂ ਨਹੀਂ ਲੱਗਿਆ? ਉਹ ਕਹਿੰਦੇ ਨਹੀਂ ਜੀ, ਸਾਡੇ ਕੋਈ ਔਨ ਮੈਰਿਟ ਬੇਸ ਹੋਈ ਹੈ ਸਾਡੀ ਭਰਤੀ ਤੇ ਅਸੀਂ ਬਹੁਤ ਖੁਸ਼ ਹਾਂ। ਸੋ ਜੇ ਸਟਾਫ ਖੁਸ਼ ਹੋਊਗਾ ਤਾਂ ਫਿਰ ਮਰੀਜ਼ ਦਾ ਇਲਾਜ ਦੁੱਗਣਾ ਹੋ ਸਕਦਾ, ਕਿਉਂਕਿ ਜੇ ਸਟਾਫ ਅੱਧੇ ਮਨ ਨਾਲ ਕੰਮ ਕਰੂਗਾ ਕਿ ਮੈਨੂੰ ਪੈਸੇ ਦੇ ਕੇ ਮੈਨੂੰ ਤਾਂ ਨੌਕਰੀ ਮਿਲੀ ਹੈ, ਮੇਰੀ ਤਾਂ ਤਨਖਾਹ ਇੰਨੀ, ਤਾਂ ਹਜੇ ਪੈਸੇ ਪੂਰੇ ਹੋਣ 'ਚ ਹੀ ਲੱਗ ਜੂ, ਉਹਨੇ ਫਿਰ ਧਿਆਨ ਨਹੀਂ ਦੇਣਾ ਆਪਣੇ ਕੰਮ ਨੇ, ਉਹਦਾ ਮੈਂਟਲੀ ਤੌਰ ਤੇ ਡਿਸਟਰਬ ਰਹਿੰਦਾ ਉਹ।